ਤੁਹਾਨੂੰ ਦੇਣ ਜਾ ਰਹੇ ਹਾਂ। Supreme Court ਨੇ ਇੱਕ ਵੱਡਾ ਫੈਸਲਾ ਲੈ ਕੇ ਸੂਬਾ ਸਰਕਾਰਾਂ ਨੂੰ ਕੁਝ ਅਧਿਕਾਰ ਦਿੱਤੇ ਨੇ। SC/ST ਦਾ ਰਾਖਵੇਂਕਰਨ ਵਾਸਤੇ ਹੁਣ ਉਹ ਕੋਟੇ ਚੋਂ ਕੋਟਾ ਕਾਨੂੰਨ ਬਣਾ ਸਕਦੇ ਨੇ। ਇਹ ਇੱਕ ਵੱਡਾ ਫੈਸਲਾ Supreme Court ਨੇ ਅੱਜ ਸੁਣਾਇਆ। Supreme Court ਨੇ ਕਿਹਾ ਕਿ ਸੂਬਾ ਸਰਕਾਰਾਂ ਆਪਣੇ ਹਿਸਾਬ ਦੇ ਨਾਲ ਆਪਣੀ ਵਿਧਾਨ ਸਭਾ ਦੇ ਵਿੱਚ SC/ST ਰਾਖਵੇਂਕਰਨ ਦੇ ਵਿੱਚ ਜਿਹੜਾ ਕੋਟਾ ਹੈ, ਉਸ ਦਾ ਸਬ ਕੋਟਾ, ਯਾਨੀ ਸਬ ਬਣਾ ਕੇ, ਸਬ ਕਾਨੂੰਨ ਬਣਾ ਕੇ ਆਪ ਕੋਟਾ ਬਣਾ ਸਕਦੀਆਂ ਨੇ। ਇਹ ਵੱਡਾ ਫੈਸਲਾ ਹੈ। Supreme Court ਨੇ ਅੱਜ ਸੂਬਾ ਸਰਕਾਰਾਂ ਵਾਸਤੇ ਇਹ ਵੱਡਾ ਫੈਸਲਾ ਸੁਣਾਇਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਫੈਸਲੇ ਦੇ ਵਿੱਚ Supreme Court ਨੇ ਕੀ ਕਿਹਾ। Supreme Court ਨੇ ਕਿਹਾ ਕਿ ਰਾਖਵੇਂਕਰਨ ਲਈ ਉਪ ਸ਼੍ਰੇਣੀਆਂ ਜਿਹੜੀਆਂ ਇਹ ਰਾਜ ਸਰਕਾਰਾਂ ਬਣਾ ਸਕਦੀਆਂ ਨੇ। SC ਤੇ ST ਸ਼੍ਰੇਣੀਆਂ ਲਈ ਵਿਧਾਨ ਸਭਾਵਾਂ 'ਚ ਕਾਨੂੰਨ ਬਣਾਇਆ ਜਾ ਸਕਦਾ, ਯਾਨੀ ਆਪਣੀ ਆਪਣੀ ਵਿਧਾਨ ਸਭਾ ਦੇ ਵਿੱਚ ਜਿਹੜਾ ਸੂਬਾ ਹੈ, ਉਹ ਇਸ ਤੇ ਕਾਨੂੰਨ ਬਣਾ ਸਕਦਾ ਹੈ। Supreme Court ਨੇ 2004 'ਚ ਇੱਕ ਫੈਸਲਾ ਦਿੱਤਾ ਸੀ। ਆਪਣੇ ਉਸ ਫੈਸਲੇ ਨੂੰ Supreme Court ਨੇ ਪਲਟ ਦਿੱਤਾ। ਅੱਜ ਦੇ ਇਸ ਫੈਸਲੇ ਦੇ ਵਿੱਚ ਸਾਰੀਆਂ ਸ਼੍ਰੇਣੀਆਂ ਦਾ ਆਧਾਰ, ਉਹਨਾਂ ਨੇ ਇਹ ਵੀ ਕਿਹਾ, Supreme Court ਨੇ ਇਹ ਕਿਹਾ ਕਿ ਜਿਸ ਦਾ ਸਬ ਸ਼੍ਰੇਣੀ ਜਿਹੜੀ ਬਣਾਈ ਜਾਣੀ, ਉਪ ਸ਼੍ਰੇਣੀ ਜਿਹਦੀ ਬਣਾਈ ਜਾਣੀ ਹੈ, ਉਸ ਦਾ ਆਧਾਰ ਮਜ਼ਬੂਤ ਹੋਣਾ ਚਾਹੀਦਾ, ਉਚਿਤ ਹੋਣਾ ਚਾਹੀਦਾ ਹੈ। SC/ST act 2006 ਅਤੇ ਤਾਮਿਲਨਾਡੂ ਅਰੁਣਥਿਆਰ ਐਕਟ ਨੂੰ ਵੀ ਪ੍ਰਵਾਨਗੀ ਦੇ ਦਿੱਤੀ ਗਈ ਹੈ। Punjab ਸਰਕਾਰ ਨੇ 1992 ਦੇ ਇੱਕ ਫੈਸਲੇ ਦਾ ਕੋਰਟ 'ਚ ਹਵਾਲਾ ਦਿੱਤਾ, ਜਿਸ ਤੋਂ ਬਾਅਦ ਹੋਰ ਪਛੜੀਆਂ ਸ਼੍ਰੇਣੀਆਂ ਯਾਨੀ OBC ਦੇ ਅੰਦਰ ਉਪ ਸ਼੍ਰੇਣੀਆਂ ਦੀ ਇਜਾਜ਼ਤ ਦਿੱਤੀ ਸੀ। ਉਹਨਾਂ ਦੱਸਿਆ ਕਿ ਉਹਦੇ 'ਚ ਉਪ ਸ਼੍ਰੇਣੀਆਂ ਵਾਸਤੇ ਇਜਾਜ਼ਤ ਦਿੱਤੀ ਸੀ। Punjab ਸਰਕਾਰ ਨੇ SC ਵਾਸਤੇ ਮੰਗ ਕੀਤੀ ਕਿ SC ਵਾਸਤੇ ਇਸੇ ਤਰ੍ਹਾਂ ਦੀ ਉਪ ਸ਼੍ਰੇਣੀਆਂ ਬਣਾਉਣ ਦੀ ਇਜਾਜ਼ਤ ਦਿੱਤੀ ਜਾਵੇ, ਜਿਹੜੀ ਅੱਜ Supreme Court ਨੇ ਦੇ ਦਿੱਤੀ ਹੈ। ਇਹ ਤੁਹਾਨੂੰ ਦੱਸ ਦਈਏ ਕਿ ਅਦਾਲਤ ਦੇ ਇਸ ਫੈਸਲੇ ਦੇ ਨਾਲ ਪਛੜੀਆਂ ਸ਼੍ਰੇਣੀਆਂ ਐਕਟ 2006 ਅਤੇ ਤਾਮਿਲਨਾਡੂ ਅਰੁਣਥਿਆਰ ਐਕਟ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਰਾਜ ਸਰਕਾਰਾਂ ਨੌਕਰੀਆਂ 'ਚ ਰਾਖਵੇਂਕਰਨ ਲਈ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਕਬੀਲਿਆਂ ਦੀ ਉਪ ਸ਼੍ਰੇਣੀਆਂ ਬਣਾ ਸਕਦੀਆਂ ਨੇ। ਇਹ ਇਸ ਫੈਸਲੇ ਤੋਂ ਬਾਅਦ Punjab ਸਰਕਾਰ ਨੇ ਦਲੀਲ ਦਿੱਤੀ ਸੀ ਕਿ Supreme Court ਨੇ 1992 ਦੇ ਇੰਦਰਾ ਸਾਹਨੀ ਬਨਾਮ ਯੂਨੀਅਨ ਆਫ ਇੰਡੀਆ, ਯਾਨੀ ਕੇਂਦਰ ਸਰਕਾਰ ਦੇ ਫੈਸਲੇ ਦੇ ਤਹਿਤ ਮਨਜ਼ੂਰ ਕੀਤਾ ਸੀ, ਜਿਸ ਨੇ ਹੋਰ ਪਛੜੀਆਂ ਸ਼੍ਰੇਣੀਆਂ ਯਾਨੀ OBC ਦੇ ਅੰਦਰ ਉਪ ਸ਼੍ਰੇਣੀਆਂ ਦੀ ਇਜਾਜ਼ਤ ਦਿੱਤੀ ਸੀ।
ਉਪ ਸ਼੍ਰੇਣੀਆਂ ਬਣਾਉਣ ਦੀ ਇਜਾਜ਼ਤ ਦਿੱਤੀ ਸੀ। ਪੰਜਾਬ ਸਰਕਾਰ ਨੇ ਮੰਗ ਕੀਤੀ ਕਿ ਅਨੁਸੂਚਿਤ ਜਾਤੀ ਦੇ ਅੰਦਰ ਵੀ ਉਪ ਸ਼੍ਰੇਣੀ ਨੂੰ ਇਜਾਜ਼ਤ ਦਿੱਤੀ ਜਾਵੇ। 2020 ਦੇ ਵਿੱਚ Supreme Court ਨੇ ਫੈਸਲਾ ਕੀਤਾ, ਇਸ ਤੇ ਵੱਡੀ ਬੈਂਚ ਦੁਆਰਾ ਮੁੜ ਵਿਚਾਰ ਕੀਤਾ ਜਾਣਾ ਚਾਹੀਦਾ ਹੈ। ਇਹ ਪੰਜਾਬ ਸਰਕਾਰ ਨੇ ਕਿਹਾ ਕਿ ਹਾਲਾਂਕਿ ਅਦਾਲਤ ਨੇ ਇਹ ਵੀ ਕਿਹਾ ਕਿ ਸਾਰੀਆਂ ਸ਼੍ਰੇਣੀਆਂ ਦਾ ਆਧਾਰ ਉਚਿਤ ਹੋਣਾ ਚਾਹੀਦਾ ਹੈ। ਚੀਫ ਜਸਟਿਸ DY Chandrachud ਸਹਿਤ 7 ਮੈਂਬਰੀ ਬੈਂਚ ਨੇ ਇਹ ਫੈਸਲਾ ਅੱਜ ਸੁਣਾਇਆ, ਜਿਸ ਦੇ ਵਿੱਚ justice VR Gavai, justice Vikram Nath, justice Bela M Trivedi, justice Pankaj Mithal, justice Manoj Mishra ਅਤੇ ਜਸਟਿਸ ਸਤੀਸ਼ ਚੰਦਰ ਸ਼ਰਮਾ ਦੀ ਬੈਂਚ ਨੇ ਇਹ ਫੈਸਲਾ ਦਿੱਤਾ ਹੈ। ਅੱਜ ਦਾ ਇਹ ਫੈਸਲਾ ਵੱਡਾ ਫੈਸਲਾ ਹੈ ਜਿਹੜਾ Supreme Court ਨੇ ਦਿੱਤਾ ਹੈ। ਸੂਬਾ ਸਰਕਾਰਾਂ ਨੂੰ ਅਧਿਕਾਰ ਦਿੱਤੇ ਗਏ ਹੈ ਕਿ ਉਹ SC/ST ਰਾਖਵੇਂਕਰਨ ਦੇ ਵਿੱਚ ਉਪ ਸ਼੍ਰੇਣੀਆਂ ਬਣਾ ਸਕਦੀਆਂ ਨੇ, ਉਪ ਸ਼੍ਰੇਣੀਆਂ ਲਈ ਕਾਨੂੰਨ ਬਣਾ ਸਕਦੀਆਂ ਨੇ, ਯਾਨੀ ਵਿਧਾਨ ਸਭਾ 'ਚ ਕਾਨੂੰਨ ਪਾਸ ਕਰ ਸਕਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਕਾਨੂੰਨ ਜਿਹੜਾ ਮੁੱਖ ਕਾਨੂੰਨ ਹੈ ਉਸ ਨੂੰ ਕੇਂਦਰ ਸਰਕਾਰ ਹੀ ਬਣਾਉਂਦੀ ਹੈ, ਲੇਕਿਨ ਸੂਬਾ ਸਰਕਾਰਾਂ ਨੂੰ ਇਸ ਦੇ ਵਿੱਚ ਉਪ ਸ਼੍ਰੇਣੀਆਂ ਬਣਾਉਣ ਦੀ ਇਜਾਜ਼ਤ ਦਿੱਤੀ ਹੈ। ਜ਼ਾਹਿਰ ਹੈ ਕਿ ਜਦੋਂ ਕੋਈ ਵੀ ਵਿਧਾਨ ਸਭਾ ਇਸ ਤੇ ਕਾਨੂੰਨ ਬਣਾਏਗੀ, ਉਸ ਦਾ ਆਖਰੀ ਜਿਹੜਾ ਸਾਈਨ ਹੈ ਉਹ ਰਾਜਪਾਲ ਨੇ ਕਰਨਾ ਹੁੰਦਾ ਹੈ ਤੇ ਰਾਜਪਾਲ ਕੋਲ ਜਦੋਂ ਉਹ ਕਾਨੂੰਨ ਬਣਨ ਤੋਂ ਬਾਅਦ ਉਹ ਖਾਕਾ ਜਾਏਗਾ, ਉਸ ਤੋਂ ਬਾਅਦ ਇੱਕ ਗਹਿਨ ਜੋ ਚਰਚਾ ਹੈ, ਚਰਚਾ ਕਰਨ ਤੋਂ ਬਾਅਦ ਜਿਹੜੇ ਕਾਨੂੰਨੀ ਮਾਹਰ ਨੇ ਉਹਨਾਂ ਤੋਂ ਚਰਚਾ ਕਰਨ ਤੋਂ ਬਾਅਦ ਇਸ ਨੂੰ ਵਿਧਾਨ ਸਭਾਵਾਂ ਦੇ ਵਿੱਚ ਪਾਸ ਕਰ ਦਿੱਤਾ ਜਾਏਗਾ। ਇਹ ਅੱਜ ਵੱਡਾ ਫੈਸਲਾ Supreme Court ਨੇ ਸੁਣਾਇਆ ਔਰ ਸੂਬਾ ਸਰਕਾਰਾਂ ਨੂੰ ਇੱਕ ਵੱਡਾ ਅਧਿਕਾਰ ਦਿੱਤਾ ਹੈ। Supreme Court ਨੇ ਆਪਣੇ ਹੀ 2004 ਚ ਸੁਣਾਏ ਗਏ ਫੈਸਲੇ ਨੂੰ ਪਲਟ ਕੇ ਅੱਜ ਦਾ ਇਹ ਫੈਸਲਾ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 2004 ਵਿੱਚ Supreme Court ਦੇ 5 ਜੱਜਾਂ ਦੀ ਬੈਂਚ ਨੇ EV Chinnaiah ਬਨਾਮ ਆਂਧਰਾ ਪ੍ਰਦੇਸ਼ ਸਰਕਾਰ ਨਾਲ ਸੰਬੰਧਿਤ ਮਾਮਲੇ ਵਿੱਚ ਆਪਣਾ ਫੈਸਲਾ ਸੁਣਾਇਆ ਸੀ, ਜਿਸ ਨੂੰ ਅੱਜ ਪਲਟਿਆ ਗਿਆ। ਇਹ ਫੈਸਲਾ ਸੁਣਾਇਆ ਸੀ, ਉਸ ਨੂੰ ਅੱਜ ਪਲਟ ਦਿੱਤਾ ਗਿਆ। ਨਮਸਕਾਰ, dainiksavera TV ਦੇਖ ਰਹੇ ਹੋ ਤੁਸੀਂ। ਇਸ ਵੇਲੇ Supreme Court ਦੇ ਨਾਲ ਜੁੜੀ ਇੱਕ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ। Supreme Court ਨੇ ਇੱਕ ਵੱਡਾ ਫੈਸਲਾ ਲੈ ਕੇ ਸੂਬਾ ਸਰਕਾਰਾਂ ਨੂੰ ਕੁਝ ਅਧਿਕਾਰ ਦਿੱਤੇ ਨੇ। SC/ST ਦਾ ਰਾਖਵੇਂਕਰਨ ਵਾਸਤੇ ਹੁਣ ਉਹ ਕੋਟੇ ਚੋਂ ਕੋਟਾ ਕਾਨੂੰਨ ਬਣਾ ਸਕਦੇ ਨੇ। ਇਹ ਇੱਕ ਵੱਡਾ ਫੈਸਲਾ Supreme Court ਨੇ ਅੱਜ ਸੁਣਾਇਆ। Supreme Court ਨੇ ਕਿਹਾ ਕਿ ਸੂਬਾ ਸਰਕਾਰਾਂ ਆਪਣੇ ਹਿਸਾਬ ਦੇ ਨਾਲ ਆਪਣੀ ਵਿਧਾਨ ਸਭਾ ਦੇ ਵਿੱਚ SC/ST ਰਾਖਵੇਂਕਰਨ ਦੇ ਵਿੱਚ ਜਿਹੜਾ ਕੋਟਾ ਹੈ, ਉਸ ਦਾ ਸਬ ਕੋਟਾ, ਯਾਨੀ ਸਬ ਬਣਾ ਕੇ, ਸਬ ਕਾਨੂੰਨ ਬਣਾ ਕੇ ਆਪ ਕੋਟਾ ਬਣਾ ਸਕਦੀਆਂ ਨੇ। ਇਹ ਵੱਡਾ ਫੈਸਲਾ ਹੈ। Supreme Court ਨੇ ਅੱਜ ਸੂਬਾ ਸਰਕਾਰਾਂ ਵਾਸਤੇ ਇਹ ਵੱਡਾ ਫੈਸਲਾ ਸੁਣਾਇਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਫੈਸਲੇ ਦੇ ਵਿੱਚ Supreme Court ਨੇ ਕੀ ਕਿਹਾ। ਉਹਨੇ ਕਿਹਾ ਕਿ Supreme Court ਨੇ ਕਿਹਾ ਕਿ ਰਾਖਵੇਂਕਰਨ ਲਈ ਉਪ ਸ਼੍ਰੇਣੀਆਂ ਜਿਹੜੀਆਂ ਇਹ ਰਾਜ ਸਰਕਾਰਾਂ ਬਣਾ ਸਕਦੀਆਂ ਨੇ। SC ਤੇ ST ਸ਼੍ਰੇਣੀਆਂ ਲਈ ਵਿਧਾਨ ਸਭਾਵਾਂ 'ਚ ਕਾਨੂੰਨ ਬਣਾਇਆ ਜਾ ਸਕਦਾ, ਯਾਨੀ ਆਪਣੀ ਆਪਣੀ ਵਿਧਾਨ ਸਭਾ ਦੇ ਵਿੱਚ ਜਿਹੜਾ ਸੂਬਾ ਹੈ ਉਹ ਇਸ ਤੇ ਕਾਨੂੰਨ ਬਣਾ ਸਕਦਾ ਹੈ। Supreme Court ਨੇ 2004 'ਚ ਇੱਕ ਫੈਸਲਾ ਦਿੱਤਾ ਸੀ, ਆਪਣੇ ਉਸ ਫੈਸਲੇ ਨੂੰ Supreme Court ਨੇ ਪਲਟ ਦਿੱਤਾ। ਅੱਜ ਦੇ ਇਸ ਫੈਸਲੇ ਦੇ ਵਿੱਚ ਸਾਰੀਆਂ ਸ਼੍ਰੇਣੀਆਂ ਦਾ ਆਧਾਰ, ਉਹਨਾਂ ਨੇ ਇਹ ਵੀ ਕਿਹਾ, Supreme Court ਨੇ ਇਹ ਕਿਹਾ ਕਿ ਜਿਸ ਦਾ ਸਬ ਸ਼੍ਰੇਣੀ ਜਿਹੜੀ ਬਣਾਈ ਜਾਣੀ, ਉਪ ਸ਼੍ਰੇਣੀ ਜਿਹਦੀ ਬਣਾਈ ਜਾਣੀ ਹੈ, ਉਸ ਦਾ ਆਧਾਰ ਮਜ਼ਬੂਤ ਹੋਣਾ ਚਾਹੀਦਾ, ਉਚਿਤ ਹੋਣਾ ਚਾਹੀਦਾ ਹੈ। SC/ST act 2006 ਅਤੇ ਤਾਮਿਲਨਾਡੂ ਅਰੁਣਥਿਆਰ ਐਕਟ ਨੂੰ ਵੀ ਪ੍ਰਵਾਨਗੀ ਦੇ ਦਿੱਤੀ ਗਈ ਹੈ। Punjab ਸਰਕਾਰ ਨੇ 1992 ਦੇ ਇੱਕ ਫੈਸਲੇ ਦਾ ਕੋਰਟ 'ਚ ਹਵਾਲਾ ਦਿੱਤਾ, ਜਿਸ ਤੋਂ ਬਾਅਦ ਹੋਰ ਪਛੜੀਆਂ ਸ਼੍ਰੇਣੀਆਂ ਯਾਨੀ OBC ਦੇ ਅੰਦਰ ਉਪ ਸ਼੍ਰੇਣੀਆਂ ਦੀ ਇਜਾਜ਼ਤ ਦਿੱਤੀ ਸੀ। ਉਹਨਾਂ ਦੱਸਿਆ ਕਿ ਉਹਦੇ 'ਚ ਉਪ ਸ਼੍ਰੇਣੀਆਂ ਵਾਸਤੇ ਇਜਾਜ਼ਤ ਦਿੱਤੀ ਸੀ। Punjab ਸਰਕਾਰ ਨੇ SC ਵਾਸਤੇ ਮੰਗ ਕੀਤੀ ਕਿ SC ਵਾਸਤੇ ਇਸੇ ਤਰ੍ਹਾਂ ਦੀ ਉਪ ਸ਼੍ਰੇਣੀਆਂ ਬਣਾਉਣ ਦੀ ਇਜਾਜ਼ਤ ਦਿੱਤੀ ਜਾਵੇ, ਜਿਹੜੀ ਅੱਜ Supreme Court ਨੇ ਦੇ ਦਿੱਤੀ ਹੈ। ਇਹ ਤੁਹਾਨੂੰ ਦੱਸ ਦਈਏ ਕਿ ਅਦਾਲਤ ਦੇ ਇਸ ਫੈਸਲੇ ਦੇ ਨਾਲ ਪਛੜੀਆਂ ਸ਼੍ਰੇਣੀਆਂ ਐਕਟ 2006 ਅਤੇ ਤਾਮਿਲਨਾਡੂ ਅਰੁਣਥਿਆਰ ਐਕਟ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਰਾਜ ਸਰਕਾਰਾਂ ਨੌਕਰੀਆਂ 'ਚ ਰਾਖਵੇਂਕਰਨ ਲਈ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਕਬੀਲਿਆਂ ਦੀ ਉਪ ਸ਼੍ਰੇਣੀਆਂ ਬਣਾ ਸਕਦੀਆਂ ਨੇ। ਇਹ ਇਸ ਫੈਸਲੇ ਤੋਂ ਬਾਅਦ Punjab ਸਰਕਾਰ ਨੇ ਦਲੀਲ ਦਿੱਤੀ ਸੀ ਕਿ Supreme Court ਨੇ 1992 ਦੇ ਇੰਦਰਾ ਸਾਹਨੀ ਬਨਾਮ ਯੂਨੀਅਨ ਆਫ ਇੰਡੀਆ ਯਾਨੀ ਕੇਂਦਰ ਸਰਕਾਰ ਦੇ ਫੈਸਲੇ ਦੇ ਤਹਿਤ ਮਨਜ਼ੂਰ ਕੀਤਾ ਸੀ, ਜਿਸ ਨੇ ਹੋਰ ਪਛੜੀਆਂ ਸ਼੍ਰੇਣੀਆਂ ਯਾਨੀ OBC ਦੇ ਅੰਦਰ ਉਪ ਸ਼੍ਰੇਣੀਆਂ ਦੀ ਇਜਾਜ਼ਤ ਦਿੱਤੀ ਸੀ, ਉਪ ਸ਼੍ਰੇਣੀਆਂ ਬਣਾਉਣ ਦੀ ਇਜਾਜ਼ਤ ਦਿੱਤੀ ਸੀ। Punjab ਸਰਕਾਰ ਨੇ ਮੰਗ ਕੀਤੀ ਕਿ ਅਨੁਸੂਚਿਤ ਜਾਤੀ ਦੇ ਅੰਦਰ ਵੀ ਉਪ ਸ਼੍ਰੇਣੀ ਨੂੰ ਇਜਾਜ਼ਤ ਦਿੱਤੀ ਜਾਵੇ। 2020 ਦੇ ਵਿੱਚ Supreme Court ਨੇ ਫੈਸਲਾ ਕੀਤਾ, ਇਸ ਤੇ ਵੱਡੀ ਬੈਂਚ ਦੁਆਰਾ ਮੁੜ ਵਿਚਾਰ ਕੀਤਾ ਜਾਣਾ ਚਾਹੀਦਾ ਹੈ। ਇਹ Punjab ਸਰਕਾਰ ਨੇ ਕਿਹਾ ਕਿ ਹਾਲਾਂਕਿ ਅਦਾਲਤ ਨੇ ਇਹ ਵੀ ਕਿਹਾ ਕਿ ਸਾਰੀਆਂ ਸ਼੍ਰੇਣੀਆਂ ਦਾ ਆਧਾਰ ਉਚਿਤ ਹੋਣਾ ਚਾਹੀਦਾ ਹੈ। ਚੀਫ ਜਸਟਿਸ GY Chandrachud ਸਹਿਤ 7 ਮੈਂਬਰੀ ਬੈਂਚ ਨੇ ਇਹ ਫੈਸਲਾ ਅੱਜ ਸੁਣਾਇਆ, ਜਿਸ ਦੇ ਵਿੱਚ ਜਸਟਿਸ VR Gavai, Justice Vikram Nath, Justice Bela M Trivedi, Justice Pankaj Mithal, Justice Manoj Mishra ਅਤੇ ਜਸਟਿਸ ਸਤੀਸ਼ ਚੰਦਰ ਸ਼ਰਮਾ ਦੀ ਬੈਂਚ ਨੇ ਇਹ ਫੈਸਲਾ ਦਿੱਤਾ ਹੈ। ਅੱਜ ਦਾ ਇਹ ਫੈਸਲਾ ਵੱਡਾ ਫੈਸਲਾ ਹੈ ਜਿਹੜਾ Supreme Court ਨੇ ਦਿੱਤਾ ਹੈ। ਸੂਬਾ ਸਰਕਾਰਾਂ ਨੂੰ ਅਧਿਕਾਰ ਦਿੱਤੇ ਗਏ ਹੈ ਕਿ ਉਹ SC/ST ਰਾਖਵੇਂਕਰਨ ਦੇ ਵਿੱਚ ਉਪ ਸ਼੍ਰੇਣੀਆਂ ਬਣਾ ਸਕਦੀਆਂ ਨੇ, ਉਪ ਸ਼੍ਰੇਣੀਆਂ ਲਈ ਕਾਨੂੰਨ ਬਣਾ ਸਕਦੀਆਂ ਨੇ, ਯਾਨੀ ਵਿਧਾਨ ਸਭਾ 'ਚ ਕਾਨੂੰਨ ਪਾਸ ਕਰ ਸਕਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਕਾਨੂੰਨ ਜਿਹੜਾ ਮੁੱਖ ਕਾਨੂੰਨ ਹੈ ਉਸ ਨੂੰ ਕੇਂਦਰ ਸਰਕਾਰ ਹੀ ਬਣਾਉਂਦੀ ਹੈ, ਲੇਕਿਨ ਸੂਬਾ ਸਰਕਾਰਾਂ ਨੂੰ ਇਸ ਦੇ ਵਿੱਚ ਉਪ ਸ਼੍ਰੇਣੀਆਂ ਬਣਾਉਣ ਦੀ ਇਜਾਜ਼ਤ ਦਿੱਤੀ ਹੈ। ਜ਼ਾਹਿਰ ਹੈ ਕਿ ਜਦੋਂ ਕੋਈ ਵੀ ਵਿਧਾਨ ਸਭਾ ਇਸ ਤੇ ਕਾਨੂੰਨ ਬਣਾਏਗੀ, ਉਸ ਦਾ ਆਖਰੀ ਜਿਹੜਾ ਸਾਈਨ ਹੈ ਉਹ ਰਾਜਪਾਲ ਨੇ ਕਰਨਾ ਹੁੰਦਾ ਹੈ ਤੇ ਰਾਜਪਾਲ ਕੋਲ ਜਦੋਂ ਉਹ ਕਾਨੂੰਨ ਬਣਨ ਤੋਂ ਬਾਅਦ ਉਹ ਖਾਕਾ ਜਾਏਗਾ, ਉਸ ਤੋਂ ਬਾਅਦ ਇੱਕ ਗਹਿਨ ਜੋ ਚਰਚਾ ਹੈ, ਚਰਚਾ ਕਰਨ ਤੋਂ ਬਾਅਦ ਜਿਹੜੇ ਕਾਨੂੰਨੀ ਮਾਹਰ ਨੇ ਉਹਨਾਂ ਤੋਂ ਚਰਚਾ ਕਰਨ ਤੋਂ ਬਾਅਦ ਇਸ ਨੂੰ ਵਿਧਾਨ ਸਭਾਵਾਂ ਦੇ ਵਿੱਚ ਪਾਸ ਕਰ ਦਿੱਤਾ ਜਾਏਗਾ। ਇਹ ਅੱਜ ਵੱਡਾ ਫੈਸਲਾ Supreme Court ਨੇ ਸੁਣਾਇਆ ਔਰ ਸੂਬਾ ਸਰਕਾਰਾਂ ਨੂੰ ਇੱਕ ਵੱਡਾ ਅਧਿਕਾਰ ਦਿੱਤਾ ਹੈ। Supreme Court ਨੇ ਆਪਣੇ ਹੀ 2004 ਚ ਸੁਣਾਏ ਗਏ ਫੈਸਲੇ ਨੂੰ ਪਲਟ ਕੇ ਅੱਜ ਦਾ ਇਹ ਫੈਸਲਾ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 2004 ਵਿੱਚ Supreme Court ਦੇ 5 ਜੱਜਾਂ ਦੀ ਬੈਂਚ ਨੇ ਈਵੀ ਚਿੰਨਈਆ ਬਨਾਮ ਆਂਧਰਾ ਪ੍ਰਦੇਸ਼ ਸਰਕਾਰ ਨਾਲ ਸੰਬੰਧਿਤ ਮਾਮਲੇ ਵਿੱਚ ਆਪਣਾ ਫੈਸਲਾ ਸੁਣਾਇਆ ਸੀ, ਜਿਸ ਨੂੰ ਅੱਜ ਪਲਟਿਆ ਗਿਆ। ਇਹ ਫੈਸਲਾ ਸੁਣਾਇਆ ਸੀ, ਉਸ ਨੂੰ ਅੱਜ ਪਲਟ ਦਿੱਤਾ ਗਿਆ। ਨਮਸਕਾਰ, dainiksavera TV ਦੇਖ ਰਹੇ ਹੋ ਤੁਸੀਂ। ਇਸ ਵੇਲੇ Supreme Court ਦੇ ਨਾਲ ਜੁੜੀ ਇੱਕ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ। Supreme Court ਨੇ ਇੱਕ ਵੱਡਾ ਫੈਸਲਾ ਲੈ ਕੇ ਸੂਬਾ ਸਰਕਾਰਾਂ ਨੂੰ ਕੁਝ ਅਧਿਕਾਰ ਦਿੱਤੇ ਨੇ। SC/ST ਦਾ ਰਾਖਵੇਂਕਰਨ ਵਾਸਤੇ ਹੁਣ ਉਹ ਕੋਟੇ ਚੋਂ ਕੋਟਾ ਕਾਨੂੰਨ ਬਣਾ ਸਕਦੇ ਨੇ। ਇਹ ਇੱਕ ਵੱਡਾ ਫੈਸਲਾ Supreme Court ਨੇ ਅੱਜ ਸੁਣਾਇਆ। Supreme Court ਨੇ ਕਿਹਾ ਕਿ ਸੂਬਾ ਸਰਕਾਰਾਂ ਆਪਣੇ ਹਿਸਾਬ ਦੇ ਨਾਲ ਆਪਣੀ ਵਿਧਾਨ ਸਭਾ ਦੇ ਵਿੱਚ SC/ST ਰਾਖਵੇਂਕਰਨ ਦੇ ਵਿੱਚ ਜਿਹੜਾ ਕੋਟਾ ਹੈ ਉਸ ਦਾ ਸਬ ਕੋਟਾ, ਯਾਨੀ ਸਬ ਬਣਾ ਕੇ, ਸਬ ਕਾਨੂੰਨ ਬਣਾ ਕੇ ਆਪ ਕੋਟਾ ਬਣਾ ਸਕਦੀਆਂ ਨੇ। ਇਹ ਵੱਡਾ ਫੈਸਲਾ ਹੈ। Supreme Court ਨੇ ਅੱਜ ਸੂਬਾ ਸਰਕਾਰਾਂ ਵਾਸਤੇ ਇਹ ਵੱਡਾ ਫੈਸਲਾ ਸੁਣਾਇਆ। ਤੁਹਾਨੂੰ ਦੱਸ ਦਈਏ ਕਿ ਇਸ ਫੈਸਲੇ ਦੇ ਵਿੱਚ Supreme Court ਨੇ ਕੀ ਕਿਹਾ। ਉਹਨੇ ਕਿਹਾ ਕਿ Supreme Court ਨੇ ਕਿਹਾ ਕਿ ਰਾਖਵੇਂਕਰਨ ਲਈ ਉਪ ਸ਼੍ਰੇਣੀਆਂ ਜਿਹੜੀਆਂ ਇਹ ਰਾਜ ਸਰਕਾਰਾਂ ਬਣਾ ਸਕਦੀਆਂ ਨੇ। SC ਤੇ ST ਸ਼੍ਰੇਣੀਆਂ ਲਈ ਵਿਧਾਨ ਸਭਾਵਾਂ 'ਚ ਕਾਨੂੰਨ ਬਣਾਇਆ ਜਾ ਸਕਦਾ, ਯਾਨੀ ਆਪਣੀ ਆਪਣੀ ਵਿਧਾਨ ਸਭਾ ਦੇ ਵਿੱਚ ਜਿਹੜਾ ਸੂਬਾ ਹੈ ਉਹ ਇਸ ਤੇ ਕਾਨੂੰਨ ਬਣਾ ਸਕਦਾ। Supreme Court ਨੇ 2004 'ਚ ਇੱਕ ਫੈਸਲਾ ਦਿੱਤਾ ਸੀ, ਆਪਣੇ ਉਸ ਫੈਸਲੇ ਨੂੰ Supreme Court ਨੇ ਪਲਟ ਦਿੱਤਾ। ਅੱਜ ਦੇ ਇਸ ਫੈਸਲੇ ਦੇ ਵਿੱਚ ਸਾਰੀਆਂ ਸ਼੍ਰੇਣੀਆਂ ਦਾ ਆਧਾਰ, ਉਹਨਾਂ ਨੇ ਇਹ ਵੀ ਕਿਹਾ, Supreme Court ਨੇ ਇਹ ਕਿਹਾ ਕਿ ਜਿਸ ਦਾ ਸਭ ਸ਼੍ਰੇਣੀ ਜਿਹੜੀ ਬਣਾਈ ਜਾਣੀ, ਉਪ ਸ਼੍ਰੇਣੀ ਜਿਹੜੀ ਬਣਾਈ ਜਾਣੀ ਹੈ, ਉਸ ਦਾ ਆਧਾਰ ਮਜ਼ਬੂਤ ਹੋਣਾ ਚਾਹੀਦਾ, ਉਚਿਤ ਹੋਣਾ ਚਾਹੀਦਾ ਹੈ। SC/ST act 2006 ਅਤੇ ਤਾਮਿਲਨਾਡੂ ਅਰੁਣਥਿਆਰ ਐਕਟ ਨੂੰ ਵੀ ਪ੍ਰਵਾਨਗੀ ਦੇ ਦਿੱਤੀ ਗਈ ਹੈ। ਪੰਜਾਬ ਸਰਕਾਰ ਨੇ 1992 ਦੇ ਇੱਕ ਫੈਸਲੇ ਦਾ ਕੋਰਟ 'ਚ ਹਵਾਲਾ ਦਿੱਤਾ, ਜਿਸ ਤੋਂ ਬਾਅਦ ਹੋਰ ਪਛੜੀਆਂ ਸ਼੍ਰੇਣੀਆਂ ਯਾਨੀ OBC ਦੇ ਅੰਦਰ ਉਪ ਸ਼੍ਰੇਣੀਆਂ ਦੀ ਇਜਾਜ਼ਤ ਦਿੱਤੀ ਸੀ। ਉਹਨਾਂ ਦੱਸਿਆ ਕਿ ਉਹਦੇ 'ਚ ਉਪ ਸ਼੍ਰੇਣੀਆਂ ਵਾਸਤੇ ਇਜਾਜ਼ਤ ਦਿੱਤੀ ਸੀ। ਪੰਜਾਬ ਸਰਕਾਰ ਨੇ SC ਵਾਸਤੇ ਮੰਗ ਕੀਤੀ ਕਿ SC ਵਾਸਤੇ ਇਸੇ ਤਰ੍ਹਾਂ ਦੀ ਉਪ ਸ਼੍ਰੇਣੀਆਂ ਬਣਾਉਣ ਦੀ ਇਜਾਜ਼ਤ ਦਿੱਤੀ ਜਾਵੇ, ਜਿਹੜੀ ਅੱਜ Supreme Court ਨੇ ਦੇ ਦਿੱਤੀ ਹੈ। ਇਹ ਤੁਹਾਨੂੰ ਦੱਸ ਦਈਏ ਕਿ ਅਦਾਲਤ ਦੇ ਇਸ ਫੈਸਲੇ ਦੇ ਨਾਲ ਪਛੜੀਆਂ ਸ਼੍ਰੇਣੀਆਂ ਐਕਟ 2006 ਅਤੇ ਤਾਮਿਲਨਾਡੂ ਅਰੁਣਥਿਆਰ ਐਕਟ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਰਾਜ ਸਰਕਾਰਾਂ ਨੌਕਰੀਆਂ 'ਚ ਰਾਖਵੇਂਕਰਨ ਲਈ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਕਬੀਲਿਆਂ ਦੀ ਉਪ ਸ਼੍ਰੇਣੀਆਂ ਬਣਾ ਸਕਦੀਆਂ ਨੇ। ਇਹ ਇਸ ਫੈਸਲੇ ਤੋਂ ਬਾਅਦ ਪੰਜਾਬ ਸਰਕਾਰ ਨੇ ਦਲੀਲ ਦਿੱਤੀ ਸੀ ਕਿ Supreme Court ਨੇ 1992 ਦੇ ਇੰਦਰਾ ਸਾਹਨੀ ਬਨਾਮ ਯੂਨੀਅਨ ਆਫ ਇੰਡੀਆ ਯਾਨੀ ਕੇਂਦਰ ਸਰਕਾਰ ਦੇ ਫੈਸਲੇ ਦੇ ਤਹਿਤ ਮਨਜ਼ੂਰ ਕੀਤਾ ਸੀ, ਜਿਸ ਨੇ ਹੋਰ ਪਛੜੀਆਂ ਸ਼੍ਰੇਣੀਆਂ ਯਾਨੀ OBC ਦੇ ਅੰਦਰ ਉਪ ਸ਼੍ਰੇਣੀਆਂ ਦੀ ਇਜਾਜ਼ਤ ਦਿੱਤੀ ਸੀ, ਉਪ ਸ਼੍ਰੇਣੀਆਂ ਬਣਾਉਣ ਦੀ ਇਜਾਜ਼ਤ ਦਿੱਤੀ ਸੀ। ਪੰਜਾਬ ਸਰਕਾਰ ਨੇ ਮੰਗ ਕੀਤੀ ਕਿ ਅਨੁਸੂਚਿਤ ਜਾਤੀ ਦੇ ਅੰਦਰ ਵੀ ਉਪ ਸ਼੍ਰੇਣੀ ਨੂੰ ਇਜਾਜ਼ਤ ਦਿੱਤੀ ਜਾਵੇ। 2020 ਦੇ ਵਿੱਚ Supreme Court ਨੇ ਫੈਸਲਾ ਕੀਤਾ, ਇਸ ਤੇ ਵੱਡੀ ਬੈਂਚ ਦੁਆਰਾ ਮੁੜ ਵਿਚਾਰ ਕੀਤਾ ਜਾਣਾ ਚਾਹੀਦਾ ਹੈ। ਇਹ ਪੰਜਾਬ ਸਰਕਾਰ ਨੇ ਕਿਹਾ ਕਿ ਹਾਲਾਂਕਿ ਅਦਾਲਤ ਨੇ ਇਹ ਵੀ ਕਿਹਾ ਕਿ ਸਾਰੀਆਂ ਸ਼੍ਰੇਣੀਆਂ ਦਾ ਆਧਾਰ ਉਚਿਤ ਹੋਣਾ ਚਾਹੀਦਾ ਹੈ। ਚੀਫ ਜਸਟਿਸ DY Chandrachud ਸਹਿਤ 7 ਮੈਂਬਰੀ ਬੈਂਚ ਨੇ ਇਹ ਫੈਸਲਾ ਅੱਜ ਸੁਣਾਇਆ, ਜਿਸ ਦੇ ਵਿੱਚ justice VR Gavai, justice Vikram Nath, justice Bela M Trivedi, justice Pankaj Mithal, justice Manoj Mishra ਅਤੇ ਜਸਟਿਸ ਸਤੀਸ਼ ਚੰਦਰ ਸ਼ਰਮਾ ਦੀ ਬੈਂਚ ਨੇ ਇਹ ਫੈਸਲਾ ਦਿੱਤਾ ਹੈ। ਅੱਜ ਦਾ ਇਹ ਫੈਸਲਾ ਵੱਡਾ ਫੈਸਲਾ ਹੈ ਜਿਹੜਾ Supreme Court ਨੇ ਦਿੱਤਾ ਹੈ। ਸੂਬਾ ਸਰਕਾਰਾਂ ਨੂੰ ਅਧਿਕਾਰ ਦਿੱਤੇ ਗਏ ਹੈ ਕਿ ਉਹ SC/ST ਰਾਖਵੇਂਕਰਨ ਦੇ ਵਿੱਚ ਉਪ ਸ਼੍ਰੇਣੀਆਂ ਬਣਾ ਸਕਦੀਆਂ ਨੇ, ਉਪ ਸ਼੍ਰੇਣੀਆਂ ਲਈ ਕਾਨੂੰਨ ਬਣਾ ਸਕਦੀਆਂ ਨੇ, ਯਾਨੀ ਵਿਧਾਨ ਸਭਾ 'ਚ ਕਾਨੂੰਨ ਪਾਸ ਕਰ ਸਕਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਕਾਨੂੰਨ ਜਿਹੜਾ ਮੁੱਖ ਕਾਨੂੰਨ ਹੈ ਉਸ ਨੂੰ ਕੇਂਦਰ ਸਰਕਾਰ ਹੀ ਬਣਾਉਂਦੀ ਹੈ, ਲੇਕਿਨ ਸੂਬਾ ਸਰਕਾਰਾਂ ਨੂੰ ਇਸ ਦੇ ਵਿੱਚ ਉਪ ਸ਼੍ਰੇਣੀਆਂ ਬਣਾਉਣ ਦੀ ਇਜਾਜ਼ਤ ਦਿੱਤੀ ਹੈ। ਜ਼ਾਹਿਰ ਹੈ ਕਿ ਜਦੋਂ ਕੋਈ ਵੀ ਵਿਧਾਨ ਸਭਾ ਇਸ ਤੇ ਕਾਨੂੰਨ ਬਣਾਏਗੀ, ਉਸ ਦਾ ਆਖਰੀ ਜਿਹੜਾ ਸਾਈਨ ਹੈ ਉਹ ਰਾਜਪਾਲ ਨੇ ਕਰਨਾ ਹੁੰਦਾ ਹੈ ਤੇ ਰਾਜਪਾਲ ਕੋਲ ਜਦੋਂ ਉਹ ਕਾਨੂੰਨ ਬਣਨ ਤੋਂ ਬਾਅਦ ਉਹ ਖਾਕਾ ਜਾਏਗਾ, ਉਸ ਤੋਂ ਬਾਅਦ ਇੱਕ ਗਹਿਨ ਜੋ ਚਰਚਾ ਹੈ, ਚਰਚਾ ਕਰਨ ਤੋਂ ਬਾਅਦ, ਜਿਹੜੇ ਕਾਨੂੰਨੀ ਮਾਹਰ ਨੇ ਉਹਨਾਂ ਤੋਂ ਚਰਚਾ ਕਰਨ ਤੋਂ ਬਾਅਦ ਇਸ ਨੂੰ ਵਿਧਾਨ ਸਭਾਵਾਂ ਦੇ ਵਿੱਚ ਪਾਸ ਕਰ ਦਿੱਤਾ ਜਾਏਗਾ। ਇਹ ਅੱਜ ਵੱਡਾ ਫੈਸਲਾ Supreme Court ਨੇ ਸੁਣਾਇਆ ਔਰ ਸੂਬਾ ਸਰਕਾਰਾਂ ਨੂੰ ਇੱਕ ਵੱਡਾ ਅਧਿਕਾਰ ਦਿੱਤਾ ਹੈ। Supreme Court ਨੇ ਆਪਣੇ ਹੀ 2004 ਚ ਸੁਣਾਏ ਗਏ ਫੈਸਲੇ ਨੂੰ ਪਲਟ ਕੇ ਅੱਜ ਦਾ ਇਹ ਫੈਸਲਾ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 2004 ਵਿੱਚ Supreme Court ਦੇ 5 ਜੱਜਾਂ ਦੀ ਬੈਂਚ ਨੇ ਈਵੀ ਚਿੰਨਈਆ ਬਨਾਮ ਆਂਧਰ ਪ੍ਰਦੇਸ਼ ਸਰਕਾਰ ਨਾਲ ਸੰਬੰਧਿਤ ਮਾਮਲੇ ਵਿੱਚ ਆਪਣਾ ਫੈਸਲਾ ਸੁਣਾਇਆ ਸੀ, ਜਿਸ ਨੂੰ ਅੱਜ ਪਲਟਿਆ ਗਿਆ। ਇਹ ਫੈਸਲਾ ਸੁਣਾਇਆ ਸੀ, ਉਸ ਨੂੰ ਅੱਜ ਪਲਟ ਦਿੱਤਾ ਗਿਆ।